ਦੋਸਤੋ, ਸਤਿ ਸ਼੍ਰੀ ਅਕਾਲ। 2-3 ਦਿਨਾਂ ਤੋਂ ਨਾ ਇੱਕ ਬਹੁਤ ਹੀ ਬੁਰੇ ਤਰੀਕੇ ਨਾਲ ਕਸਾਈਆਂ ਤਰ੍ਹਾਂ ਤਸੀਹੇ ਦਿੰਦਿਆਂ ਹੋਇਆਂ ਪੰਜਾਬੀ ਨੌਜਵਾਨਾਂ ਨੂੰ ਵੀਡੀਓਜ਼ ਵਾਇਰਲ ਹੋ ਰਹੀਆਂ। ਇਹ ਵੀਡੀਓ ਹੈ ਕਿੱਥੋਂ ਦੀਆਂ? ਇਹ ਮੈਕਸੀਕੋ ਦੇ ਜੰਗਲਾਂ ਦੀਆਂ ਵੀਡੀਓ ਹੈ ਦੋਸਤੋ। ਜਦੋਂ ਨਾ ਪਿੱਛੇ ਜਿਹੇ ਟਰੰਪ ਦੀ ਸਰਕਾਰ ਬਣੀ ਤੇ ਉਹਨੇ ਜਹਾਜ਼ ਭਰ ਭਰ ਕੇ ਪੰਜਾਬੀਆਂ ਦੇ, ਕੁਝ ਗੁਜਰਾਤ ਦੇ ਲੋਕਾਂ ਦੇ, ਕੁਝ ਰਾਜਸਥਾਨ ਦੇ, ਕੁਝ ਹਰਿਆਣੇ ਦੇ, ਜਿਹੜੇ ਬੇਰੁਜ਼ਗਾਰ ਨੌਜਵਾਨ ਇੱਧਰੋਂ ਵਿਚਾਰੇ ਡੋਂਕੀ ਲਾ ਕੇ ਗਏ ਸੀ, ਉਹਨਾਂ ਦੇ ਜਹਾਜ਼ ਭਰ ਭਰ ਕੇ ਤੇ ਅੰਮ੍ਰਿਤਸਰ ਲੈਂਡ ਕੀਤੇ। ਬਾਅਦ ਵਿੱਚ ਅਮਰੀਕਾ ਸਰਕਾਰ ਨੇ ਕੀ ਕਿਹਾ ਕਿ ਆਪਾਂ ਐਂ ਕਰੋ, ਇਹਨਾਂ ਨੂੰ ਗ੍ਰਿਫਤਾਰ ਕਰਕੇ ਨਾ ਤੇ ਮੈਕਸੀਕੋ ਦੇ ਜਿਹੜੇ ਜੰਗਲ ਹੈ, ਉੱਥੇ ਉਹਨਾਂ ਨੇ ਬਣਾਏ ਆ ਜਿਵੇਂ ਹੋਮ ਸਟੇ ਹੁੰਦੇ ਆ, ਤਾਂ ਇੱਕ ਇੱਕ ਕਮਰੇ ਦੇ ਵਿੱਚ 15, 20-20 ਮੁੰਡੇ ਤਾੜ ਛੱਡੇ ਐ। ਉਹਨਾਂ ਦੇ ਵਿੱਚ ਆਪਣੀ ਇੱਕ ਜਾਣਕਾਰੀ ਵਾਲਾ ਮੁੰਡਾ ਵੀ ਹੈ, ਜਿਹਨੂੰ ਮੈਂ ਜਾਣ ਤੋਂ ਪਹਿਲਾਂ ਵੀ ਕਿਹਾ ਸੀ ਕਿ ਤੂੰ ਯੂਕੇ ਵਗੈਰਾ ਕਿਸੇ ਹੋਰ ਦੇਸ਼ ਦੇ ਵਿੱਚ ਚਲਾ ਜਾ, ਪਰ ਜਿਹੜੇ ਸੋਝੀ ਵਾਲੇ ਸੱਜਣ ਹੁੰਦੇ ਐ, ਉਹਨਾਂ ਨੂੰ ਪਤਾ ਹੈ ਕਿ ਉੱਥੇ ਸਰਕਾਰ ਬਦਲ ਰਹੀ ਹੈ। ਸਰਕਾਰ ਦੇ ਮੈਨੀਫੈਸਟੋ ਦੇ ਵਿੱਚ ਲਿਖਿਆ ਹੋਇਆ ਹੈ ਕਿ ਜਿੰਨੇ ਇੱਥੇ ਗੈਰ ਆਪਣਾ ਇਰਾਦੇ ਨਾਲ ਬੰਦੇ ਰਹਿ ਰਹੇ ਹੈ, ਭਾਵੇਂ ਕਿਸੇ ਵੀ ਦੇਸ਼ ਦੇ ਹੋਣ, ਉਹਨਾਂ ਸਾਰਿਆਂ ਨੂੰ ਬਾਹਰ ਕੱਢਿਆ ਜਾਊਗਾ। ਇਹ ਟਰੰਪ ਨੇ ਆਪਦੇ ਮੈਨੀਫੈਸਟੋ ਦੇ ਵਿੱਚ ਲਾਈਨ ਪਾਈ ਸੀ। ਪਰ ਜਿਹੜੇ ਬੱਚੇ ਹੁੰਦੇ ਆ 20 ਤੋਂ 30 ਸਾਲ ਵਾਲੇ, ਇਹਨਾਂ ਨੂੰ ਪਤਾ ਨਹੀਂ ਹੁੰਦਾ ਕਿ ਮੈਨੀਫੈਸਟੋ ਕੀ ਹੁੰਦਾ, ਕਿਉਂਕਿ ਕਦੇ ਖਬਰਾਂ ਨਹੀਂ ਵੇਖੀਆਂ, ਕੱਲੀਆਂ ਰੀਲਾਂ ਸਕਰੋਲ ਕਰਦੇ ਆ ਤਾਂ ਉਹਨੂੰ ਵੇਖੀ ਜਾਂਦੇ ਆ, ਸਨੈਪਚੈਟ ਚਲਾ ਲੈਂਦੇ ਆ, ਇੰਸਟਾਗ੍ਰਾਮ ਤੇ ਮੱਥਾ ਮਾਰੀ ਜਾਂਦੇ ਆ। ਤਾਂ ਜਿਹੜੇ ਖਿਡਾਰੀ ਲੋਕ ਸੀ, ਉਹ ਤਾਂ ਟਾਲ ਕਰ ਗਏ, ਪਰ ਉਹ ਨੌਜਵਾਨ ਨੂੰ ਉਹਦੇ ਦੋਸਤਾਂ ਨੇ ਮਿੱਤਰੋ ਇੰਨਾ ਭੜਕਾਇਆ ਵਿਚਾਰੇ ਨੂੰ, ਉਹ ਕਹਿੰਦਾ ਮੈਂ ਬਈ ਕਿਸੇ ਹੋਰ ਦੇਸ਼ ਨਹੀਂ ਜਾਣਾ, ਜਾਣਾ ਵੀ ਅਮਰੀਕਾ ਹੈ ਤੇ ਜਾਣਾ ਵੀ ਡੋਂਕੀ ਲਾ ਕੇ ਹੈ। 50 ਲੱਖ ਰੁਪਈਆ ਵੀ ਖਰਾਬ ਕੀਤਾ ਤੇ ਗ੍ਰਿਫਤਾਰ ਕਰ ਲਿਆ ਮੈਕਸੀਕੋ ਦੇ ਜੰਗਲਾਂ 'ਚ, ਉੱਥੇ ਬੰਦ ਹੈ। ਹੁਣ ਉੱਥੇ ਕਿਤੇ ਨੇੜੇ ਹੀ ਥਾਂ ਦੀਆਂ ਇਹ ਵੀਡੀਓ ਹੈ ਜਿਹੜੀਆਂ ਤੁਸੀਂ ਵੇਖ ਰਹੇ ਹੋ। ਯਾਰੋ, ਥੱਲਿਓਂ ਪਲਾਸਟਿਕ ਦੀ ਬੋਤਲ ਨੂੰ ਉਹ ਤੀਲ ਲਾ ਰਹੇ ਹੈ, ਡੱਬੀ ਦੀ ਇੱਕ ਸੀਖ ਲਾ ਰਹੇ ਹੈ ਕਹਿ ਲਓ। ਉਹ ਜਦੋਂ ਸੜ ਸੜ ਕੇ ਪਲਾਸਟਿਕ ਥੱਲੇ ਉਹਦੇ ਤਿਉਂਕੇ ਡਿੱਗਦੇ ਹੈ, ਉਹ ਮੁੰਡੇ ਦਾ ਪਿੰਡਾ ਮੱਚਦਾ ਹੈ। ਦੂਜਾ ਵੀਡੀਓ ਕੀ ਹੈ ਕਿ ਗਰਮ ਇੱਕ ਸਰੀਆ ਟਾਈਪ ਕਿਰਚ ਕਰਕੇ ਤੇ ਐਂ ਲਾ ਰਹੇ ਆ, ਜਿਵੇਂ ਆਪਾਂ ਆਲੂ ਤੇ ਨਹੀਂ ਮਾਰ ਦਿੰਦੇ ਚਾਕੂ, ਉਹ ਛਿੱਲਿਆ ਜਾਂਦਾ ਹੈ। ਪਰ ਇਹ ਨੌਬਤ ਕਿਉਂ ਆਈ? ਪਹਿਲੀ ਗੱਲ ਤਾਂ ਤੁਸੀਂ ਵੀਡੀਓ ਸ਼ੇਅਰ ਕਰਦੇ ਰਹੋ ਮੇਰੇ ਭਰਾ, YouTube ਤੇ ਵੇਖ ਰਹੇ ਹੋ ਤਾਂ ਵੀ, Facebook ਤੇ ਵੇਖ ਰਹੇ ਹੋ ਤਾਂ ਵੀ, ਇੰਸਟਾਗ੍ਰਾਮ ਤੇ, ਜਿੱਥੇ ਵੀ ਵੇਖ ਰਹੇ ਹੋ।
ਕਿਉਂਕਿ ਇਹਨਾਂ ਨੌਜਵਾਨਾਂ ਚਾਰਾਂ ਦੇ ਵਿੱਚੋਂ ਦੋ ਰਹਿ ਗਏ। ਇਹਨਾਂ ਦੋਨਾਂ ਦੀ ਹੈਲਪ ਤਾਂ ਹੋਣੀ ਹੈ ਜੇ ਤੁਸੀਂ ਵੀਡੀਓ ਸ਼ੇਅਰ ਕਰੋਗੇ, ਕਿਸੇ ਨਾ ਕਿਸੇ ਪੋਲੀਟੀਸ਼ਨ ਤੱਕ ਇਹ ਵੀਡੀਓ ਵੇਖੀਆਂ ਤਾਂ ਉਹਨਾਂ ਨੇ ਹੁੰਦੀਆਂ ਹੀ ਆ, ਉਹਨਾਂ ਤੇ ਥੋੜ੍ਹਾ ਜਿਹਾ ਦਬਾਅ ਬਣੇ, ਫਿਰ ਉਹ ਆਪਦੀ ਲੈਟਰ ਹੈਡ ਤੇ ਲਿਖ ਕੇ ਭੇਜਣ, ਫਿਰ ਉੱਧਰੋਂ ਕੋਈ ਇਹਨਾਂ ਦੇ ਨੌਜਵਾਨਾਂ ਦੇ ਇੰਡੀਆ ਆਉਣ ਦਾ ਕੋਈ ਪ੍ਰਬੰਧ ਕੀਤਾ ਜਾ ਸਕੇ। ਤਾਂ ਮੇਰੇ ਭਰਾ, ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰਿਓ। ਇਹ ਨੌਜਵਾਨਾਂ ਨੂੰ ਯਾਰ ਜਾਣ ਦੀ ਨੌਬਤ ਕਿਉਂ ਆਉਂਦੀ ਹੈ? ਇੱਥੇ ਹਰ ਗਲੀ, ਹਰ ਮੋੜ, ਹਰ ਕੂਚੇ ਤੇ ਤੁਹਾਨੂੰ ਇੱਕ ਬੇਰੁਜ਼ਗਾਰ ਨੌਜਵਾਨ ਰੀਲਾਂ ਦੇਖਦਾ ਹੋਇਆ ਜ਼ਰੂਰ ਮਿਲ ਜੂਗਾ। ਸਰਕਾਰਾਂ, ਆਪਣਾ ਪੋਲਿਟਿਕਸ ਵਾਲੇ, ਸਿਆਸੀ ਲੋਕ, ਉਹਨਾਂ ਦੇ ਮੋਟਰਸਾਈਕਲਾਂ 'ਚ 100-100 ਰੁਪਈਏ, 200-200 ਰੁਪਈਏ ਦਾ ਪੈਟਰੋਲ ਪਵਾ ਕੇ, ਉਹਨਾਂ ਦੇ ਹੱਥਾਂ 'ਚ ਝੰਡੇ ਫੜਾ ਕੇ, ਉਹਨਾਂ ਨੂੰ ਟੀ-ਸ਼ਰਟਾਂ ਪਵਾ ਕੇ ਕਿ ਯੁੱਧ ਫਲਾਨੇ ਵਿਰੁੱਧ, ਉੱਥੇ ਤੁਹਾਨੂੰ ਨੌਜਵਾਨੋ ਵਰਤਣਾ ਤਾਂ ਚਾਹੁੰਦੇ ਆ ਤੇ ਵਰਤ ਰਹੇ ਐ, ਪਰ ਵਰਤ ਕੇ ਯੂਜ਼ ਐਂਡ ਥਰੋ, ਤੁਹਾਨੂੰ ਵਰਤਿਆ ਤੇ ਸ਼ਾਮ ਨੂੰ ਛੱਡਿਆ। ਜਿਹੜਾ 200-400 ਦਿਹਾੜੀ ਦਾ ਮਿਲਿਆ ਹੁੰਦਾ, ਉਹਦੀ ਬੰਦਾ ਲੈ ਕੇ ਚਾਰ ਗੋਲੀਆਂ ਘੋਲ ਕੇ ਤੇ ਇੰਜੈਕਸ਼ਨ ਲਾ ਲੈਂਦਾ, ਵਾਹ ਭਲਾ। ਪਰ ਨੌਜਵਾਨੋ, ਪਹਿਲੀ ਗੱਲ ਤਾਂ ਜਿਹੜਾ ਜ਼ਮਾਨਾ ਚੱਲ ਰਿਹਾ, ਖਬਰਾਂ ਨਾਲ, ਨਿਊਜ਼ ਨਾਲ ਜ਼ਰੂਰ ਜੁੜੋ। ਤੁਹਾਨੂੰ ਜੇ ਉਹ ਨੌਜਵਾਨ ਜਿੰਨੇ ਗਏ ਸੀ ਮਗਰਲੀ ਟੋਲੀ, ਜਿਹੜੇ ਉੱਧਰੋਂ ਤਾਂ ਉਹ ਫੜਨ ਲੱਗ ਗਏ, ਉੱਧਰੋਂ ਇੱਧਰੋਂ ਇਹ ਮੈਕਸੀਕੋ ਦੇ ਜੰਗਲਾਂ ਵਿੱਚ ਤੁਰੇ ਜਾ ਰਹੇ ਹੈ, ਜਿਹੜੇ ਬਾਅਦ ਵਿੱਚ ਗ੍ਰਿਫਤਾਰ ਹੋਏ ਹੈ। ਜੇਕਰ ਇਹ ਨਿਊਜ਼ ਨਾਲ ਜੁੜੇ ਹੁੰਦੇ, ਪੋਲਿਟਿਕਸ ਦੇ ਖਿਡਾਰੀ ਹੁੰਦੇ, ਮੈਨੀਫੈਸਟੋ ਬਾਰੇ ਜਾਣਕਾਰੀ ਹੁੰਦੀ, ਤਾਂ ਸ਼ਰਤ ਲਾਉਣਾ ਮੈਂ, ਇਹ ਬੰਦੇ ਨਾ ਤਾਂ 50-50 ਲੱਖ ਰੁਪਈਆ ਘਰਦਿਆਂ ਦਾ, ਪਰਿਵਾਰ ਦੀ ਨੇਕ ਦਸਾਂ ਨੌਹਾਂ ਦੀ ਕਮਾਈ ਖਰਾਬ ਕਰਦੇ, ਨਾ ਆਪ ਉੱਥੇ ਦੁੱਖ ਭੋਗਦੇ। ਉਹਨਾਂ ਦੇ ਅੰਦਰ ਗੰਦਾ ਪਾਣੀ, ਗਟਰ ਦਾ ਉਹਨਾਂ ਨੂੰ ਪਾਣੀ ਦਿੱਤਾ ਜਾਂਦਾ ਜਾਂ ਮਜਬੂਰੀ ਬਣ ਜਾਂਦੀ ਹੈ ਉਹਨਾਂ ਦੀ, ਜਿਹੜੀ ਆਪਣੀ ਫਲੱਸ਼ ਨਹੀਂ ਹੁੰਦੀ, ਸੀਟ ਦੇ ਵਿੱਚ ਪਾਣੀ ਖੜ੍ਹਾ ਹੁੰਦਾ, ਉੱਥੋਂ ਪੀਣ ਵਾਸਤੇ, ਕਿਉਂਕਿ ਜਦੋਂ ਬੰਦਾ ਮਰਦਾ ਕੀ ਨਾ ਕਰੂਗਾ ਯਾਰ। ਬਹੁਤ ਸਾਰੀਆਂ ਗੱਲਾਂ ਜਿਹੜੀਆਂ ਤੁਹਾਨੂੰ ਦੱਸੀਆਂ ਨਹੀਂ ਜਾ ਸਕਦੀਆਂ। ਗੰਦੀ ਰੋਟੀ, ਜੇ ਉਹ ਨੌਜਵਾਨ ਆ ਵੀ ਜਾਣਗੇ, ਫਿਰ ਵੀ ਉਹਨਾਂ ਦੇ ਅੰਦਰ ਮਿੱਤਰੋ ਇੰਨੇ ਕੁ ਰੋਗ, ਇੰਨੀਆਂ ਕੁ ਬਿਮਾਰੀਆਂ ਬਣ ਜਾਣਗੀਆਂ, ਜਿਹੜੀਆਂ ਮੇਰੇ ਖਿਆਲ 'ਚ ਉਹਨਾਂ ਦੀ ਜ਼ਿੰਦਗੀ ਦੇ ਨਾਲ ਹੀ ਜਾਣਗੀਆਂ। ਕਿਸੇ ਪੋਲੀਟੀਸ਼ਨ ਦਾ ਕੁਝ ਨਹੀਂ ਜਾਣਾ ਮਿੱਤਰੋ। ਆਪਦੇ ਘਰੇ ਦਿਹਾੜੀ ਕਰ ਲਓ, ਪੱਲੇਦਾਰੀ ਕਰ ਲਓ, ਝੋਨਾ ਲਾ ਲਓ, ਕਿਸੇ ਸੋਲਰ ਪਲਾਂਟ ਤੇ ਪਹਿਰੇਦਾਰ ਲੱਗ ਜਾਓ 5-7, 10 ਹਜ਼ਾਰ ਰੁਪਈਏ 'ਚ।
ਬਾਹਰ ਜਾਣ ਬਾਰੇ ਕਦੇ ਨਾ ਸੋਚੋ। ਕੈਨੇਡਾ ਦੇ ਵਿੱਚ ਜਿੰਨੀਆਂ ਆਪਣੀਆਂ ਕੁੜੀਆਂ ਗਈਆਂ ਨਾ, ਮੁੰਡੇ ਤਾਂ ਚੱਲ ਉੱਥੇ ਦਿਹਾੜੀ ਧੂੜੀ ਕਰਕੇ ਜਾਂ ਪੁਲਾਂ ਥੱਲੇ ਪਏ ਐ, ਜਾਂ ਆਪਦੀ ਮਾਂ ਨਾਲ ਲੜ ਲੁੜ ਕੇ ਇੱਧਰੋਂ ਕੋਈ 50,000 ਪਵਾ ਲੈਂਦੇ ਐ ਤੇ ਉਹ ਪੀ ਕੇ ਚਾਰ ਪੈਗ ਤੇ ਉੱਥੇ ਬੀਚ ਤੇ ਲੜਕਰੇ ਮਾਰ ਕੇ ਆ ਕੇ ਪੈ ਜਾਂਦੇ ਐ। ਫਿਰ ਗੱਲ ਫਿਰ ਉੱਥੇ ਆ ਗਈ, ਇਸ ਉਮਰ ਦੇ ਵਿੱਚ ਫਿਕਰ ਨਹੀਂ ਹੁੰਦਾ। ਕੁੜੀਆਂ ਦਾ ਬਹੁਤ ਮਾੜਾ ਹਾਲ ਆ ਮਿੱਤਰੋ। ਕਹਿੰਦੇ ਝੱਗਾ ਚੱਕਾਂਗੇ ਤਾਂ ਆਪਦਾ ਢਿੱਡ ਨੰਗਾ ਹੋਊਗਾ। ਉੱਧਰੋਂ ਬਹੁਤ ਸਾਰੇ ਸੱਜਣ ਵੀਡੀਓ ਭੇਜਦੇ ਐ, ਸਾਰੀਆਂ ਵੀਡੀਓ ਜੇਕਰ ਮੈਂ ਪਾ ਦਿਆਂ ਨਾ ਯਾਰ, ਆਪਾਂ ਪੰਜਾਬੀ ਘਰੋਂ ਨਿਕਲਣ ਜੋਗਰੇ ਰਹਿਣੇ ਹੀ ਨਹੀਂ। ਸਿੱਧੀ ਜਿਹੀ ਗੱਲ ਹੈ। ਜਿੰਨੀਆਂ ਵੀਡੀਓ ਮੇਰੇ ਕੋਲੇ ਆਈਆਂ ਨਾ, ਉੱਥੋਂ ਸੱਜਣਾਂ ਨੇ ਭੇਜੀਆਂ, ਦੋ ਚਾਰ ਵੀ ਮੈਂ ਪੋਸਟ ਕਰ ਦਿਆਂ ਤਾਂ ਆਪਾਂ ਘਰੋਂ ਨਿਕਲਣ ਜੋਗਰੇ ਰਹਿਣੇ ਨਹੀਂ, ਦੂਜਿਆਂ ਨੇ ਆਪਣੀ ਮਿੱਟੀ ਪੱਟ ਦੇਣੀ ਹੈ ਮਿੱਤਰੋ, ਐਡੀਟਿੰਗ ਕਰ ਕਰਕੇ। ਸੋ ਬੇਨਤੀ ਹੈ ਕਿ ਭਾਵੇਂ ਨੌਜਵਾਨੀ ਦੇ ਬਾਹਰ ਜਾਣ ਦਾ ਕਾਰਨ ਕੋਈ ਵੀ ਹੋਵੇ, ਤਾਂ ਕਿਰਪਾ ਕਰਕੇ ਮੇਰੇ ਭਰਾ ਆਹ ਨੌਜਵਾਨਾਂ ਨੂੰ ਜ਼ਰੂਰ ਬਚਾਓ, ਕਿਉਂਕਿ ਬਹੁਤ ਸਾਰੇ ਨੌਜਵਾਨ ਮੈਕਸੀਕੋ ਦੇ ਜੰਗਲਾਂ ਦੇ ਵਿੱਚ ਗ੍ਰਿਫਤਾਰ ਕਰਕੇ ਅਮਰੀਕਾ ਨੇ ਰੱਖੇ ਹੋਏ ਐ ਕੈਂਪ ਬਣਾ ਕੇ। ਉੱਥੋਂ ਦੇ ਆ ਤਸੀਹੇ ਦਿੰਦਿਆਂ ਦੀ ਵੀਡੀਓ ਹੈ ਜਿਹੜੀਆਂ ਤੁਸੀਂ ਵੇਖ ਰਹੇ ਹੋ। ਇਹਨਾਂ ਨੂੰ ਆਪਾਂ ਬਚਾ ਸਕੀਏ ਮੇਰੇ ਭਰਾ, ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰਿਓ ਗਰੁੱਪਾਂ 'ਚ। ਜੇ ਕਿਸੇ ਦੀ ਪੋਲੀਟੀਸ਼ਨ ਤੱਕ ਪਹੁੰਚ ਹੈ ਤਾਂ 10 ਬੰਦੇ ਉਹਨਾਂ ਨੂੰ ਕਹੋ, ਯਾਰ ਤੁਸੀਂ ਤਾਂ ਹਰਾ ਪੈਨ ਚਲਾ ਦਿਓ, ਜੇ ਆਹ ਨੌਜਵਾਨਾਂ ਦੀ ਜਾਨ ਬਚ ਸਕੇ। ਬਹੁਤ ਧੰਨਵਾਦ, ਸਤਿ ਸ਼੍ਰੀ ਅਕਾਲ।